ਸਪੀਕਰ ਸਾਹਿਬ, ਇੱਕ ਬੇਨਤੀ ਕਰਨੀ ਹੈ ਤੁਹਾਡੇ ਅੱਗੇ। ਅੱਗੇ ਅਸੀਂ ਐਮਐਲਏ ਸਾਹਿਬ ਅੱਗੇ ਬੇਨਤੀ ਕਰਦੇ ਹਾਂ, ਮਿਨਿਸਟਰ ਸਾਹਿਬਾਨ ਅੱਗੇ ਬੇਨਤੀ ਕਰਦੇ ਹਾਂ ਵੀ ਅੱਜ ਤੁਹਾਡੇ ਅੱਗੇ ਅਸੀਂ ਬੇਨਤੀ ਰਜੋਈ ਹੈ, ਸਾਡੀ ਝੋਲੀ ਅੱਡ ਕੇ ਬੇਨਤੀ ਹੈ। ਦਰਸ਼ਕ ਘਰਾਂ ਨੂੰ ਜਾਂਦੇ ਆ, ਕਈ ਜਿਹੜੇ ਪਰਿਵਾਰਾਂ ਦੇ ਜਿਹੜੇ ਨੌਜਵਾਨ ਮੁੰਡੇ ਆ, ਉਹ ਐਕਸੀਡੈਂਟਾਂ ਦੇ ਵਿੱਚ ਜ਼ਖਮੀ ਹੋਏ ਆ। ਮਿੰਟ ਜਿਹੜੇ ਹੈ 8 ਵਜੇ ਤੱਕ ਸਮਾਪਤ ਹੋਣੇ ਚਾਹੀਦੇ ਹੈ। ਜਿਹੜੇ ਦਰਸ਼ਕ ਵੀਰ ਇਸ ਗੱਲ ਦੇ ਨਾਲ ਸਹਿਮਤ ਨੇ, ਇਹ ਗੱਲ ਚਾਹੁੰਦੇ ਨੇ ਵੀ ਇਹ ਹੋਣਾ ਚਾਹੀਦਾ, ਆਹ ਤਾੜੀਆਂ ਵੱਜੀਆਂ ਨੇ ਸਪੀਕਰ ਸਾਹਿਬ।
ਜਿਹੜਾ ਵਿਧਾਨ ਸਭਾ ਦਾ ਇਜਲਾਸ ਆ ਰਿਹਾ ਪੰਜਾਬ ਸਰਕਾਰ ਅੱਗੇ, ਸਾਡੀ ਇਹ ਬੇਨਤੀ ਹੈ, ਤੁਹਾਡੇ ਚਰਨਾਂ ਦੇ ਵਿੱਚ ਇਹ ਬੇਨਤੀ ਹੈ, ਤੁਸੀਂ ਕਰ ਸਕਦੇ ਹੋ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ। ਪੰਜਾਬ ਦੀ ਧਰਤੀ ਗੁਰੂਆਂ, ਪੀਰਾਂ, ਫਕੀਰਾਂ, ਸੰਤਾਂ, ਸਿੱਧਾਂ, ਯੋਧਿਆਂ, ਸੂਰਵੀਰਾਂ ਦੀ ਧਰਤੀ ਹੈ ਕਿ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ। ਇੱਥੇ ਗਿੱਧਿਆਂ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ, ਬੜੀ ਰੀਤ ਪੁਰਾਣੀ ਹੈ। ਔਰ ਇਹ ਖੇਡ ਕਬੱਡੀ ਹੈ ਜਿਹੜੀ ਮੇਰੇ ਵੀਰੋ, ਸਾਡੀ ਪਿੰਡਾਂ ਦੀ ਖੇਡ ਹੈ, ਅੱਜ ਕਮਰਸ਼ੀਅਲ ਹੋ ਗਈ ਹੈ। ਸਾਹਮਣੇ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਸਾਡੇ ਦਰਮਿਆਨ ਅੱਜ ਪੁੱਜੇ ਹੋਏ ਨੇ। ਅਸੀਂ ਹਰ ਰੋਜ਼ ਬੇਨਤੀਆਂ ਕਰਦੇ ਹਾਂ। ਸਪੀਕਰ ਸਾਹਿਬ, ਇੱਕ ਬੇਨਤੀ ਕਰਨੀ ਹੈ ਤੁਹਾਡੇ ਅੱਗੇ। ਅੱਗੇ ਅਸੀਂ ਐਮਐਲਏ ਸਾਹਿਬ ਅੱਗੇ ਬੇਨਤੀ ਕਰਦੇ ਹਾਂ, ਮਿਨਿਸਟਰ ਸਾਹਿਬਾਨ ਅੱਗੇ ਬੇਨਤੀ ਕਰਦੇ ਹਾਂ ਵੀ ਅੱਜ ਤੁਹਾਡੇ ਅੱਗੇ ਅਸੀਂ ਬੇਨਤੀ ਰਜੋਈ ਹੈ, ਸਾਡੀ ਝੋਲੀ ਅੱਡ ਕੇ ਬੇਨਤੀ ਹੈ ਕਬੱਡੀ ਜਗਤ ਵੱਲੋਂ। ਇਹ ਕਬੱਡੀ ਦੇ ਟੂਰਨਾਮੈਂਟ ਸਪੀਕਰ ਸਾਹਿਬ ਜਿਹੜੇ ਰਾਤ ਨੂੰ 11 ਵਜੇ ਤੱਕ, 12 ਵਜੇ ਤੱਕ ਚੱਲਦੇ ਆ, ਤੇ ਜਦੋਂ ਇਹ ਟੂਰਨਾਮੈਂਟ ਖਤਮ ਹੁੰਦੇ ਆ ਤੇ ਇਹਦੇ ਜਦੋਂ ਦਰਸ਼ਕ ਘਰਾਂ ਨੂੰ ਜਾਂਦੇ ਆ, ਕਈ ਜਿਹੜੇ ਪਰਿਵਾਰਾਂ ਦੇ ਜਿਹੜੇ ਨੌਜਵਾਨ ਮੁੰਡੇ ਆ, ਉਹ ਐਕਸੀਡੈਂਟਾਂ ਦੇ ਵਿੱਚ ਜ਼ਖਮੀ ਹੋਏ ਆ। ਉਹ ਹਜੇ ਵੀ ਕਈ ਵੀਰ ਜਿਹੜੇ ਕੋਮਾ ਦੇ ਵਿੱਚ ਪਏ ਆ ਔਰ ਖਿਡਾਰੀ ਲੇਟ ਆਉਂਦੇ ਆ। ਅਸੀਂ ਇਹ ਆਪਣੀ ਗਲਤੀ ਮੰਨਦੇ ਆ ਵੀ ਅਸੀਂ ਪਲੇਅਰਾਂ ਨੂੰ ਹਰ ਰੋਜ਼ ਕਹਿੰਦੇ ਆ ਵੀ ਖਿਡਾਰੀ ਬਹੁਤ ਆਵਾਜ਼ਾਂ ਮਰਵਾਉਂਦੇ ਆ, ਬੜੀਆਂ ਮਿੰਨਤਾਂ ਕਰਵਾਉਂਦੇ ਆ। ਅਸੀਂ ਤੇ ਇਹ ਬੇਨਤੀ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਿਧਾਨ ਸਭਾ ਦਾ ਇਜਲਾਸ ਆ ਰਿਹਾ ਪੰਜਾਬ ਸਰਕਾਰ ਅੱਗੇ, ਸਾਡੀ ਇਹ ਬੇਨਤੀ ਹੈ, ਤੁਹਾਡੇ ਚਰਨਾਂ ਦੇ ਵਿੱਚ ਇਹ ਬੇਨਤੀ ਹੈ, ਤੁਸੀਂ ਕਰ ਸਕਦੇ ਹੋ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਜਿਹੜਾ ਮਤਾ ਪਾਇਆ ਜਾਵੇ। ਪੰਜਾਬ ਦੇ ਸਾਰੇ ਹੀ ਜਿੰਨੇ ਵੀ ਡਿਪਟੀ ਕਮਿਸ਼ਨਰ ਸਾਹਿਬਾਨ ਨੇ, ਉਹਨਾਂ ਨੂੰ ਇਹ ਸਖਤ ਜਿਹੜਾ ਹਦਾਇਤ ਦਿੱਤੀ ਜਾਵੇ ਵੀ ਜਿਹੜੇ ਇਹ ਟੂਰਨਾਮੈਂਟ ਨੇ ਜਾਂ ਇਹ ਸਾਊਂਡ ਹੈ ਜਾਂ ਇਹ ਜਿਹੜਾ ਗਰਾਊਂਡ ਹੈ ਜਾਂ ਇਹ ਲਾਈਟਾਂ ਨੇ ਜਿਹੜੀਆਂ,
ਉਹ 8 ਵਜੇ ਤੱਕ ਹੀ ਚੱਲਣੀਆਂ ਚਾਹੀਦੀਆਂ, ਕਿਉਂਕਿ ਜਦੋਂ ਪਲੇਅਰਾਂ ਤੇ ਸਮੇਂ ਦੀ ਤਲਵਾਰ ਲਟਕਦੀ ਹੋਊਗੀ ਸਪੀਕਰ ਸਾਹਿਬ, ਤੇ ਫਿਰ ਜਿਹੜਾ ਇਹ ਪਲੇਅਰ ਵੀ ਸਮੇਂ ਨਾਲ ਆਉਣਗੇ, ਨਹੀਂ ਤੇ ਫਿਰ ਇਹ ਸਾਡੀ ਜਿਹੜੀ ਮਾਂ ਖੇਡ ਕਬੱਡੀ ਹੈ, ਅੱਜ ਅਸੀਂ ਇਹਨੂੰ ਮਾਂ ਖੇਡ ਕਬੱਡੀ ਕਹਿੰਦੇ ਹਾਂ, ਔਰ ਬਹੁਤ ਪੈਸਾ ਤੇ ਬੜਾ ਆ ਗਿਆ, ਪਰ ਇਨਡਿਸਪਲਿਨ ਗੇਮ ਹੋ ਚੁੱਕੀ ਹੈ ਜੀ ਸਾਡੀ, ਸਾਡੇ ਵੱਸੋਂ ਬਾਹਰ ਹੋ ਚੁੱਕੀ ਹੈ। ਸਾਡੀ ਇਹ ਬੇਨਤੀ ਹੈ ਤੁਹਾਡੇ ਅੱਗੇ
ਸਾਡੇ ਸਾਹਮਣੇ ਨਛੱਤਰ ਢਾਡੀ ਜੀ ਬੈਠੇ ਨੇ, ਆਪ ਆਪਣੇ ਸਮੇਂ ਦੇ ਵਿੱਚ ਬੜੀ ਤਕੜੀ ਕਬੱਡੀ ਖੇਡੀ ਹੈ। ਹੋਰ ਬੜੇ ਨਾਮੀ ਪਲੇਅਰ ਨੇ ਜਿਨ੍ਹਾਂ ਨੇ ਬੜੇ ਥੋੜੇ ਪੈਸੇ ਦੇ ਵਿੱਚ ਬੜਾ ਨਾਮਣਾ ਖੱਟਿਆ, ਪਰ ਪੈਸਾ ਬੇਸ਼ੱਕ ਥੋੜਾ ਕਮਾਇਆ ਹੈ, ਪਰ ਨਾਮਣਾ ਵੱਡਾ ਖੱਟਿਆ ਹੈ। ਔਰ ਸਾਨੂੰ ਉਮੀਦ ਹੈ ਸਪੀਕਰ ਸਾਹਿਬ ਤੁਹਾਡੇ ਅੱਗੇ ਵੀ ਆਉਣ ਵਾਲਾ ਸਮਾਂ ਜਿਹੜਾ ਹੈ, ਵਿਧਾਨ ਸਭਾ ਦਾ ਜਿਹੜਾ ਇਜਲਾਸ ਹੋਊਗਾ, ਉਹਦੇ ਵਿੱਚ ਇੱਕ ਮਤਾ ਜਿਹੜਾ ਪੰਜਾਬ ਸਰਕਾਰ ਜ਼ਰੂਰ ਪਾਵੇ ਵੀ ਜਿਹੜੇ ਇਹ ਟੂਰਨਾਮੈਂਟ ਨੇ, ਪੰਜਾਬ ਦੇ ਜਿੰਨੇ ਵੀ ਟੂਰਨਾਮੈਂਟ ਨੇ, ਉਹ ਸਾਰੇ ਟੂਰਨਾਮੈਂਟ ਜਿਹੜੇ ਹੈ 8 ਵਜੇ ਤੱਕ ਸਮਾਪਤ ਹੋਣੇ ਚਾਹੀਦੇ ਹੈ। ਜਿਹੜੇ ਦਰਸ਼ਕ ਵੀਰ ਇਸ ਗੱਲ ਦੇ ਨਾਲ ਸਹਿਮਤ ਨੇ, ਇਹ ਗੱਲ ਚਾਹੁੰਦੇ ਨੇ ਵੀ ਇਹ ਹੋਣਾ ਚਾਹੀਦਾ, ਆਹ ਤਾੜੀਆਂ ਵੱਜੀਆਂ ਨੇ। ਸਪੀਕਰ ਸਾਹਿਬ, ਇਹ ਬੇਨਤੀ ਕਬੂਲ ਕਰਿਓ ਸਾਰੇ ਕਬੱਡੀ ਜਗਤ ਦੀ, ਕਿਉਂਕਿ ਅਸੀਂ ਗੱਡੀਆਂ ਤੇ ਆਉਣਾ ਹੁੰਦਾ ਹੈ, ਪਲੇਅਰਾਂ ਨੇ ਗੱਡੀਆਂ ਤੇ ਆਉਣਾ ਹੁੰਦਾ ਹੈ, ਪਰ ਜਿਹੜੇ ਆਸੇ-ਪਾਸੇ ਦੇ ਪਿੰਡਾਂ ਦੇ ਦਰਸ਼ਕ ਨੇ ਜਾਂ ਜਿਹੜੇ ਸਾਡੇ ਰੈਫਰੀ ਭਰਾ ਨੇ ਜਾਂ ਜਿਹੜੇ ਸਾਡੇ ਜੂਨੀਅਰ ਪਲੇਅਰ ਨੇ ਮੋਟਰਸਾਈਕਲਾਂ ਤੇ ਆਉਂਦੇ ਆ, ਇੰਨੀ ਠੰਡ ਦੇ ਵਿੱਚ ਬੜਾ ਉਹਨਾਂ ਨੂੰ ਔਖਾ ਹੋ ਜਾਂਦਾ ਹੈ। ਸਾਨੂੰ ਤੁਹਾਡੇ ਤੋਂ ਉਮੀਦ ਹੈ ਔਰ ਅਸੀਂ ਇਹ ਆਸ ਦੇ ਨਾਲ ਹੀ ਤੁਹਾਡੇ ਅੱਗੇ ਬੇਨਤੀ ਕੀਤੀ ਹੈ। ਤੁਹਾਡਾ ਇੱਥੇ ਪਹੁੰਚਣ ਤੇ ਅਸੀਂ ਸਵਾਗਤ ਵੀ ਕਰਦੇ ਹਾਂ ਔਰ ਜੀ ਆਇਆਂ ਵੀ ਆਖਦੇ ਹਾਂ ਔਰ ਬੇਨਤੀ ਤੁਹਾਡੇ ਅੱਗੇ ਕੀਤੀ ਹੈ। ਦੋਨੋਂ ਟੀਮਾਂ ਨੇ ਜਿਹੜੀਆਂ ਲਾਈਨ ਅਪ ਹੋਣਗੀਆਂ। ਅੱਜ ਦੇ ਮੁੱਖ ਮਹਿਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਰਤਾਰ ਸਿੰਘ ਜੀ ਸੰਧਵਾਂ ਸਾਹਿਬ, ਸਪੀਕਰ ਸਾਹਿਬ ਸਾਡੇ ਦਰਮਿਆਨ ਉਚੇਚੇ ਤੌਰ ਤੇ ਆਏ ਹੈ ਔਰ ਉਹ ਕਬੱਡੀ ਦੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰਨਗੇ, ਅਸ਼ੀਰਵਾਦ ਦੇਣਗੇ ਔਰ ਅਸੀਂ।